ਆਹ ਵੀਡੀਓ ਨਾ ਜਿਹੜੇ ਸੱਜਣ ਨੁੱਕਰੀ ਗੱਬਣ ਘੋੜੀ ਭਾਲਦੇ ਨੇ, ਉਹਦੇ ਤੱਕ ਪਹੁੰਚਦੀ ਕਰ ਦਿਓ। ਘੋੜੀ ਚੰਗੀ ਆ, ਸ਼ੌਕੀਨ ਆ ਸੱਜਣੋ, ਸਵਾਰੀ ਵਗੈਰਾ ਦੀ ਓਕੇ ਆ। ਤੁਸੀਂ ਦੇਖ ਰਹੇ ਹੋ ਘੋੜੀ ਸਵਾਰੀ ਦੀ ਪਾਸ ਆ ਤੇ ਮੜਕ ਮੁੜਕ ਪੂਰੀ ਆ ਘੋੜੀ 'ਚ, ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ। ਤੇ ਧੌਣ ਧੂਣ ਦੇਖੋ ਘੋੜੀ ਦੀ, ਲੰਬੀ ਲੰਜੀ ਧੌਣ ਆ ਤੇ ਪੇਟਲ ਘੋੜੀ ਆ ਸੱਜਣੋ। 3 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਸੱਜਣੋ ਘੋੜੀ ਫੋਰਡ ਘੋੜੇ ਤੋਂ। ਫੋਰਡ ਘੋੜਾ ਜਿਹੜੀ ਉਹਦੀ ਹਾਈਟ ਆ 68 ਇੰਚ ਤੇ ਸਮੁੰਦਰ ਘੋੜੇ ਦਾ ਬੱਚਾ ਹੈ। ਬਹੁਤ ਚੰਗੇ ਖਾਨਦਾਨ ਦੇ ਘੋੜੇ ਤੋਂ ਇਹ ਗੱਬਣ ਆ। 60 ਇੰਚ ਬਾਈ ਕਹਿੰਦਾ ਫੱਟੀ ਵਾਲੀ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, 7 ਸਾਲ ਉਮਰ ਆ ਘੋੜੀ ਦੀ ਤੇ ਚੈੱਕ ਪਾਸ ਕਨਫਰਮ ਆ 3 ਮਹੀਨਿਆਂ ਦੀ ਸੱਜਣੋ। ਆ ਤੁਸੀਂ ਘੋੜੀ ਦੇ ਹੱਡ ਗੋਡਾ ਦੇਖ ਸਕਦੇ ਹੋ। ਜੰਮੂਆਣਾ ਬਾਈ ਦਾ ਪਿੰਡ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਬਾਈ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਮੁੱਲ ਬਾੜੀ ਦੀ ਗੱਲਬਾਤ ਆ ਜਿਹੜੀ ਕਰ ਸਕਦੇ ਹੋ ਸੱਜਣੋ, ਸਵਾਰੀ ਵਗੈਰਾ ਦੀ। ਤੇ ਬਾਕੀ ਘੋੜੀ ਆਪਾਂ ਤੁਹਾਨੂੰ ਦਿਖਾਤੀ, ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨਾਲ ਹੀ ਆਪਣਾ ਨੰਬਰ ਚੱਲਦਾ ਸਕਰੀਨ ਤੇ, ਜੇ ਕੋਈ ਸੱਜਣ ਆਪਣਾ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਆਪਣੇ ਨਾਲ ਗੱਲਬਾਤ ਕਰ ਲਿਓ। ਧੰਨਵਾਦ ਦੋਸਤੋ।